ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਕਾਂਡ 14। ਸ਼ਾਮ ਨੂੰ ਨਵਿੰਦਰ ਕੌਰ ਨੂੰ ਘਰ ਛੱਡ ਕੇ ਮਿਹਰਬਾਨ ਸਿੰਘ "ਮੈਂ ਆਇਆ ਕੁਝ ਚਿਰ ਬਾਅਦ" ਆਖ ਕੇ ਇੱਕ ਮਾਲ ਵਿੱਚ ਦਾ ਕਾਫੀ ਮਿੰਟ ਦੀ ਦੁਕਾਨ ਵਿੱਚ ਕੈਪੀਚੀਨੋ ਲੈ ਕੇ ਬੈਠ ਗਿਆ। ਉਸ ਅੰਦਰ ਅਜੇ ਵੀ ਡਰ ਸੀ ਕਿ ਕਿਤੇ ਰਾਤ ਦਾ ਖਾਣਾ ਖਾਣ ਵੇਲੇ ਦਿਨ ਵਿੱਚ ਉਸ ਕੋਲੋਂ ਹੋਈ ਹਰਕਤ ਬਾਰੇ ਜਸਪ੍ਰੀਤ ਸਾਰੇ ਟੱਬਰ ਨੂੰ ਨਾ ਦੱਸ ਦੇਵੇ। ਬਸ ਉਹ ਰੱਬ ਅੱਗੇ ਅਰਦਾਸਾਂ ਕਰੀ ਜਾ ਰਿਹਾ ਸੀ ਕਿ ਜਸਪ੍ਰੀਤ ਉਸ ਨੂੰ ਮਾਫ ਕਰਕੇ ਤੇ ਉਸ ਦੀ ਗਲਤੀ ਨੂੰ ਉਹ ਲੁਕਾ ਲਵੇ। ਉਂਝ ਉਹ ਬਹੁਤ ਪਛਤਾਵੇ ਵਿੱਚ ਸੀ। ਪਹਿਲਾਂ ਕਦੇ ਉਹ ਆਪਣੇ ਰਿਸ਼ਤੇ ਦੀ ਜ਼ਿੰਮੇਵਾਰੀ ਭੁਲਾ ਕੇ ਇਹ ਸੋਚਦਾ ਰਿਹਾ ਸੀ ਕਿ ਉਜਾਗਰ ਦੀ ਨਪੁੰਸਕਤਾ ਦੇ ਓਹਲੇ ਹੇਠ ਉਹ ਜਸਪ੍ਰੀਤ ਨੂੰ ਆਪਣੇ ਵੱਲ ਕਰ ਲਵੇਗਾ, ਪਰ ਉਸ ਨੂੰ ਹੁਣ ਅਹਿਸਾਸ ਹੋਇਆ ਕਿ ਜਸਪ੍ਰੀਤ ਬਹੁਤ ਵੱਡੇ ਚਾਲ ਚੱਲਣ ਵਾਲੀ ਲੜਕੀ ਸੀ ਤੇ ਉਹ ਬਹੁਤ ਪਛਤਾਉਣ ਲੱਗਾ ਕਿ ਉਹ ਖੁਦ ਆਪਣਾ ਜਸਪ੍ਰੀਤ ਪ੍ਰਤੀ ਪਿਓ ਵਾਲਾ ਰਿਸ਼ਤਾ ਕਿਉਂ ਭੁਲਾ ਬੈਠਾ ਸੀ। ਉਂਝ ਉਸਨੇ ਦੋ ਜਵਾਨ ਲੜਕੀਆਂ, ਜਿਨ੍ਹਾਂ ਵਿੱਚ ਇੱਕ ਗੋਰੀ ਸੀ ਤੇ ਇੱਕ ਮੈਕਸੀਕਨ ਸੀ ਅਤੇ ਜੋ ਉਸ ਦੀਆਂ ਗਾਹਕ ਸਨ, ਨਾਲ ਆਰਥਿਕ ਤੌਰ ਤੇ ਮਦਦ ਕਰਕੇ ਕਾਫੀ ਦੇਰ ਸਰੀਰਕ ਸੰਬੰਧ ਬਣਾਏ ਰੱਖੇ ਸਨ। ਜਦੋਂ ਵੀ ਉਹਨੂੰ ਵਕਤ ਮਿਲਦਾ, ਉਹ ਉਹਨਾਂ ਕੋਲ ਜਾ ਆਇਆ ਕਰਦਾ ਸੀ, ਪਰ ਫਿਰ ਉਹ ਕਿਧਰੇ ਹੋਰ ਪਾਸੇ ਚਲੀਆਂ ਗਈਆਂ ਸਨ। ਪਿਛਲੇ 2 ਕੁ ਸਾਲ ਤੋਂ ਉਹ ਅਜਿਹੀਆਂ ਹੀ ਲੋੜੂ ਕੁੜੀਆਂ ਦੀ ਭਾਲ ਵਿੱਚ ਰਿਹਾ, ਪਰ ਅਸਫਲ ਰਿਹਾ। ਆਪਣੇ ਅਜਿਹੇ ਸੁਭਾਅ ਨੂੰ ਇਸ ਉਮਰ ਵਿੱਚ ਆ ਕੇ ਵੀ ਉਹ ਕਾਬੂ ਵਿੱਚ ਨਹੀਂ ਸੀ ਰੱਖ ਸਕਿਆ। ਸ਼ਾਇਦ ਉਸ ਦੀ ਇੱਕ ਕਮਜ਼ੋਰੀ ਉਸ ਨੂੰ ਰਿਸ਼ਤੇ ਦੀ ਪਛਾਣ ਕਰਨ ਵਾਲੀ ਤਰਕ ਨੂੰ ਮਾਰ ਚੁੱਕੀ ਸੀ, ਕਿਉਂਕਿ ਇੱਕ ਸੁਖਚੈਨ ਨੇ ਕਿਸੇ ਖੁਸ਼ੀ ਦੇ ਮੌਕੇ ਤੇ ਉਸ ਨੂੰ ਇੱਕ ਧੀ ਵਾਂਗ ਗਲਵੱਕੜੀ ਪਾਈ ਸੀ ਤੇ ਉਸਨੇ ਉਸ ਨੂੰ ਇੰਨੀ ਜ਼ੋਰ ਦੀ ਕੁੱਟਿਆ ਸੀ ਕਿ ਸੁਖਚੈਨ ਨੇ ਮੁੜ ਕੇ ਉਸ ਨੂੰ ਕਦੇ ਗਲਵੱਕੜੀ ਨਹੀਂ ਸੀ ਪਾਈ। ਆਪਣੇ ਇਸ ਤਰ੍ਹਾਂ ਦੇ ਚਰਿੱਤਰ ਉੱਤੇ ਉਸ ਨੂੰ ਉਦੋਂ ਬਹੁਤ ਹੀ ਗਲਾਨੀ ਆਈ ਸੀ। ਪਹਿਲਾਂ ਜਦੋਂ ਬੱਚੇ ਛੋਟੇ ਸਨ, ਤਦ ਇੱਕ ਵਾਰ ਉਸ ਨੂੰ ਨਵਿੰਦਰ ਕੌਰ ਨੇ ਵੀ ਇੱਕ ਮੈਕਸੀਕਨ ਲੜਕੀ ਨੂੰ ਚੁੰਮਦਿਆਂ ਫੜ ਲਿਆ ਸੀ ਤੇ ਉਸ ਦੀ ਬਹੁਤ ਬੇਇੱਜ਼ਤੀ ਕੀਤੀ ਸੀ। ਮਿਹਰਬਾਨ ਸਿੰਘ ਨੇ ਉਸ ਦੇ ਪੈਰ ਫੜ ਲਏ ਸੀ। ਕਾਫੀ ਦੇਰ ਨਵਿੰਦਰ ਕੌਰ ਨੇ ਉਸ ਨੂੰ ਬੁਲਾਇਆ ਨਹੀਂ ਸੀ, ਪਰ ਉਹ ਉਸ ਨੂੰ ਕਾਫੀ ਦੇਰ ਮਨਾਉਂਦਾ ਰਿਹਾ ਸੀ। ਅੱਜ ਦੀ ਕਰਤੂਤ ਜੋ ਕਰ ਬੈਠਾ ਸੀ ਤਾਂ ਉਹ ਬੇਹੱਦ ਡਰ ਗਿਆ ਸੀ। ਜਦੋਂ ਸਾਰਾ ਪਰਿਵਾਰ ਮੇਜ਼ ਤੇ ਖਾਣਾ ਖਾਣ ਬੈਠਿਆ, ਹਰ ਰੋਜ਼ ਵਾਂਗ ਜਸਪ੍ਰੀਤ ਨੇ ਮੇਜ਼ ਉੱਤੇ ਖਾਣਾ ਲਾਇਆ ਤੇ ਸਾਰੇ ਜਣਿਆਂ ਨੇ ਰਲ ਕੇ ਖਾਧਾ। ਸਾਹਮਣੇ ਮਿਹਰਬਾਨ ਸਿੰਘ ਦੀ ਕੁਰਸੀ ਖਾਲੀ ਪਈ ਸੀ। ਉਜਾਗਰ ਨੇ ਪੁੱਛਿਆ, "ਡੈਡੀ ਜੀ ਕਿੱਥੇ ਨੇ?" "ਕਿਸੇ ਕੰਮ ਗਏ ਨੇ, ਆ ਜਾਣਗੇ।"
ਆਪਾਂ ਖਾਣਾ ਖਤਮ ਕਰੀਏ, ਨਵਿੰਦਰ ਕੌਰ ਬੋਲੀ। ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹੇ। ਭੁਪਿੰਦਰ ਦੇ ਇੱਕ ਦੱਸੇ ਚੁਟਕਲੇ ਉੱਤੇ ਭਾਵੇਂ ਬਾਕੀ ਸਾਰੇ ਹੱਸੇ ਸਨ, ਪਰ ਜਸਪ੍ਰੀਤ ਚੁੱਪ ਰਹੀ। ਉਹ ਇਹ ਸਮਝ ਚੁੱਕੀ ਸੀ ਕਿ ਮਿਹਰਬਾਨ ਸਿੰਘ ਖਾਣੇ ਦੇ ਮੇਜ਼ ਤੋਂ ਕਿਉਂ ਗਾਇਬ ਸੀ। ਉਸ ਨੂੰ ਖਾਣਾ ਖਾਂਦਿਆਂ ਫਿਰ ਮਿਹਰਬਾਨ ਸਿੰਘ ਦੀ ਕਰਤੂਤ ਯਾਦ ਆਉਣ ਲੱਗ ਪਈ ਤੇ ਫਿਰ ਭੁਪਿੰਦਰ ਦੀ ਵੀ। ਉਸ ਦਾ ਦਿਲ ਕਰ ਰਿਹਾ ਸੀ ਕਿ ਉਹ ਉੱਥੋਂ ਉੱਠ ਕੇ ਚਲੀ ਜਾਵੇ, ਪਰ ਉਸਨੇ ਉੱਥੇ ਬੈਠੇ ਰਹਿਣਾ ਹੀ ਠੀਕ ਸਮਝਿਆ। ਮਿਹਰਬਾਨ ਸਿੰਘ ਜਦੋਂ ਘਰ ਪਰਤਿਆ ਤਾਂ ਸਾਰੇ ਸੌਂ ਚੁੱਕੇ ਸਨ। ਨਵਿੰਦਰ ਕੌਰ ਨੇ ਉਸ ਨੂੰ ਖਾਣਾ ਪਰੋਸ ਕੇ ਦਿੱਤਾ ਤੇ ਪੁੱਛਿਆ, ਕਿੱਧਰ ਚਲੇ ਗਏ ਸੀ ਇੰਨੀ ਦੇਰ? ਮੁੜ ਮੈਂ ਜਲਦੀ ਆਉਣਾ ਸੀ, ਪਰ ਇੱਕ ਪੁਰਾਣਾ ਬੇਲੀ ਮਿਲ ਗਿਆ ਸੀ, ਮਿਹਰਬਾਨ ਸਿੰਘ ਨੇ ਬਹਾਨਾ ਲਾਇਆ। ਅਜਿਹੇ ਬੇਲੀਆਂ ਨੂੰ ਦਿਨੇ ਮਿਲ ਲਿਆ ਕਰੋ, ਆਖ ਕੇ ਨਵਿੰਦਰ ਕੌਰ ਆਪਣੇ ਕਮਰੇ ਨੂੰ ਚਲੀ ਗਈ। ਵਕਤ ਆਪਣੇ ਮਿਜਾਜ਼ ਵਿੱਚ ਚੱਲਦਾ ਗਿਆ। ਮਿਹਰਬਾਨ ਸਿੰਘ ਹੁਣ ਜਸਪ੍ਰੀਤ ਨਾਲ ਇੱਕ ਪਿਓ ਵਾਂਗ ਪੇਸ਼ ਆਉਣ ਲੱਗਾ ਤੇ ਅੰਦਰੋਂ ਉਹ ਜਸਪ੍ਰੀਤ ਦਾ ਬਹੁਤ ਸ਼ੁਕਰਗੁਜ਼ਾਰ ਸੀ ਕਿ ਉਹਨੇ ਚੁੱਪ ਰਹਿ ਕੇ ਉਸ ਦੀ ਕਰਤੂਤ ਉੱਤੇ ਪਰਦਾ ਪਾ ਦਿੱਤਾ ਸੀ। ਜਸਪ੍ਰੀਤ ਉਸ ਨਾਲ ਬੋਲਦੀ ਜ਼ਰੂਰ ਸੀ, ਪਰ ਉਹ ਪਹਿਲਾਂ ਵਾਂਗ ਉਸ ਨਾਲ ਖੁੱਲ੍ਹ ਕੇ ਗੱਲ ਨਹੀਂ ਸੀ ਕਰਦੀ ਤੇ ਨਾ ਹੀ ਪਹਿਲਾਂ ਵਾਂਗ ਹਰ ਗੱਲ ਵਿੱਚ ਉਹਨੂੰ ਡੈਡੀ ਜੀ ਆਖਦੀ ਸੀ। ਆਪਣੇ ਅੰਦਰ ਪਲ ਰਹੀ ਬੱਚੇ ਦੀ ਤਾਂਘ ਉਸ ਦੇ ਮਨ ਵਿੱਚ ਅਕਸਰ ਆਉਂਦੀ ਰਹਿੰਦੀ ਤੇ ਜਦੋਂ ਕਦੇ ਉਹਦੇ ਦਿਲ ਵਿੱਚ ਇਸ ਬਾਰੇ ਕੋਈ ਵਿਚਾਰ ਆਉਂਦਾ ਤਦ ਉਹ ਸੋਚਦੀ, ਕਿਸ ਤੋਂ ਸਲਾਹ ਲਵਾਂ ਇਸ ਬਾਰੇ। ਜਦੋਂ ਕਦੇ ਸੁਜਾਤਾ ਤੇ ਪੂਨਮ ਨਾਲ ਉਸ ਦੀ ਗੱਲ ਹੁੰਦੀ, ਉਹ ਮਨੋਂ ਚਾਹ ਕੇ ਵੀ ਆਪਣੀ ਬੱਚੇ ਵਾਲੀ ਸਮੱਸਿਆ ਉਹਨਾਂ ਕੋਲ ਕਰਨ ਤੋਂ ਸੰਕੋਚ ਕਰ ਜਾਂਦੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਉਸ ਦੀਆਂ ਸਹੇਲੀਆਂ ਇਹ ਜਾਣਨ ਕਿ ਉਹ ਇੱਕ ਨਪੁੰਸਕ ਨਾਲ ਜ਼ਿੰਦਗੀ ਕੱਟ ਰਹੀ ਸੀ। ਫਿਰ ਇੱਕ ਦਿਨ ਅਚਾਨਕ ਹੀ ਇਮਲੀ ਨਾਲ ਉਸ ਦੀਆਂ ਬੱਚੇ ਬਾਰੇ ਗੱਲਾਂ ਫਿਰ ਚੱਲ ਪਈਆਂ। ਆਪਣੇ ਬੱਚੇ ਬਾਰੇ ਗੱਲ ਕਰਦਿਆਂ ਇਮਲੀ ਨੇ ਉਹਨੂੰ ਪੁੱਛਿਆ, ਐਨੇ ਸਾਲ ਹੋ ਗਏ, ਤੈਨੂੰ ਬੱਚਾ ਕਰ ਲੈਣਾ ਚਾਹੀਦਾ ਸੀ। ਜਦੋਂ ਮੈਂ 33 ਸਾਲ ਦੀ ਹੋ ਗਈ, ਮੈਂ ਬੱਚਾ ਲੈ ਲਿਆ ਸੀ। ਤੈਨੂੰ ਮੈਂ ਦੱਸਿਆ ਸੀ ਮੈਂ ਕਿਵੇਂ ਲਿਆ ਸੀ? ਹਾਂ ਹਾਂ, ਤੂੰ ਦੱਸਿਆ ਸੀ। ਵਿਆਹ ਤੋਂ ਬਿਨਾਂ ਹੀ ਤੂੰ ਬੱਚਾ ਲੈ ਲਿਆ। ਸਾਡੇ ਸੱਭਿਆਚਾਰ ਵਿੱਚ ਅਜਿਹਾ ਨਹੀਂ ਹੁੰਦਾ, ਜਾਂ ਆਖ ਲਓ ਕਿ ਅਜਿਹੇ ਤਰੀਕੇ ਨੂੰ ਬਹੁਤ ਬੁਰਾ ਮੰਨਿਆ ਜਾਂਦਾ ਹੈ, ਪਰ ਤੁਹਾਡਾ ਸੱਭਿਆਚਾਰ ਇਸ ਪੱਖੋਂ ਖੁੱਲ੍ਹਾ ਹੈ। ਤੇਰੇ ਸੱਭਿਆਚਾਰ ਨੂੰ ਮੈਂ ਨਹੀਂ ਜਾਣਦੀ, ਪਰ ਬੱਚੇ ਲਈ ਵਿਆਹ ਦੀ ਜ਼ਰੂਰਤ ਹੀ ਕੀ ਹੈ? ਵਿਆਹ ਹੁੰਦੇ ਹਨ ਤੇ 2 ਜਾਂ 4 ਸਾਲ ਬਾਅਦ ਟੁੱਟ ਜਾਂਦੇ ਨੇ। ਜਿੰਨਾ ਚਿਰ ਮਰਦ ਪਤੀ ਬਣਿਆ ਰਹਿੰਦਾ, ਉਹ ਘਰ ਦਾ ਰਾਜਾ ਬਣ ਕੇ ਰਹਿਣਾ ਚਾਹੁੰਦਾ।
ਇਮਲੀ ਬੋਲੀ। ਫਿਰ ਤੂੰ ਬੱਚਾ ਅਸਲ ਵਿੱਚ ਲਿਆ ਕਿਵੇਂ? ਜ਼ਰਾ ਖੋਲ੍ਹ ਕੇ ਫਿਰ ਦੱਸ ਮੈਨੂੰ। ਜਸਪ੍ਰੀਤ ਨੇ ਗੱਲ ਸਿੱਧੀ ਹੀ ਪੁੱਛ ਲਈ। ਤੂੰ ਭੁੱਲ ਗਈ? ਤੈਨੂੰ ਦੱਸਿਆ ਸੀ ਕਿ ਮੈਨੂੰ ਇੱਕ ਬੰਦਾ ਨੈੱਟ ਉੱਤੇ ਮਿਲਿਆ ਸੀ ਤੇ ਉਹ ਲੋਕਲ ਸੀ। ਮੈਂ ਉਸ ਨਾਲ ਸਿੱਧੀ ਗੱਲ ਕਰ ਲਈ ਸੀ ਕਿ ਮੈਂ ਬੱਚਾ ਲੈਣ ਤੋਂ ਬਿਨਾਂ ਹੋਰ ਕੋਈ ਸਬੰਧ ਉਸ ਨਾਲ ਨਹੀਂ ਰੱਖਣਾ ਚਾਹੁੰਦੀ। ਉਹ ਕਹਿੰਦਾ ਬੁਆਏਫਰੈਂਡ ਗਰਲਫਰੈਂਡ ਤਾਂ ਰਹਿ ਹੀ ਸਕਦੇ ਆ ਨਾ, ਜੇ ਇਕੱਠੇ ਨਹੀਂ ਵੀ ਰਹਿਣਾ। ਮੈਂ ਆਖ ਦਿੱਤਾ ਕਿ ਜਿਸ ਦਿਨ ਮੈਨੂੰ ਬੱਚੇ ਦੀ ਆਸ ਬਚ ਗਈ, ਆਪਣਾ ਮਿਲਣਾ ਬੰਦ। ਪਹਿਲਾਂ ਉਹਨੇ ਜ਼ਰਾ ਹੈਰਾਨੀ ਵਿਖਾਈ, ਪਰ ਅਖੀਰ ਨੂੰ ਉਹ ਮੰਨ ਗਿਆ ਤੇ ਮੈਂ ਉਸ ਨੂੰ ਆਖ ਦਿੱਤਾ ਕਿ ਉਸ ਨੂੰ ਮੇਰੇ ਉੱਤੇ ਕੁਝ ਵੀ ਖਰਚਣ ਦੀ ਲੋੜ ਨਹੀਂ, ਜਿਵੇਂ ਫੁੱਲ ਆਦਿ ਦੇਣੇ ਜਾਂ ਜੇ ਕਦੇ ਬਾਹਰ ਗਏ ਤਦ ਅੱਗੇ ਹੋ ਕੇ ਬਿੱਲ ਉਤਾਰਨੇ, ਕਿਉਂਕਿ ਅਸੀਂ ਹਲਕੇ ਕਿਸਮ ਦੀ ਡੇਟਿੰਗ ਕਰਨ ਦਾ ਪ੍ਰੋਗਰਾਮ ਜ਼ਰੂਰ ਬਣਾਇਆ ਸੀ। ਅਸੀਂ ਇੱਕ ਦੂਜੇ ਨਾਲ ਸੌਣ ਤੋਂ ਪਹਿਲਾਂ ਇੱਕ ਲਿਖਤ ਪੜਤ ਕਰ ਲਈ ਸੀ, ਕਿਉਂਕਿ ਉਹ ਡਰਦਾ ਸੀ ਕਿ ਮੈਂ ਬੱਚੇ ਦਾ ਖਰਚਾ ਕਿਤੇ ਉਸ ਤੇ ਗਲ ਨਾ ਪਾ ਦੇਵਾਂ। ਉਂਝ ਮੈਂ ਬਥੇਰਾ ਕਿਹਾ ਕਿ ਇੰਜ ਕਦੇ ਨਹੀਂ ਹੋਵੇਗਾ, ਪਰ ਉਹ ਲਿਖਤ ਪੜਤ ਉੱਤੇ ਅੜ ਗਿਆ। ਮੈਂ ਉਸ ਦੀ ਗੱਲ ਮੰਨ ਲਈ, ਪਰ 2 ਮਹੀਨੇ ਵਿੱਚ ਹੀ ਮੇਰਾ ਸਰ ਗਿਆ। ਉਹ ਸ਼ਹਿਰ ਦੇ ਦੂਸਰੇ ਪਾਸੇ ਰਹਿੰਦਾ ਹੈ, ਬੰਦਾ ਚੰਗਾ ਹੈ, ਪਰ ਅਸੀਂ ਫੇਰ ਮੁੜ ਕੇ ਨਹੀਂ ਮਿਲੇ ਕਦੇ। ਹੁਣ ਮੇਰਾ ਬੱਚਾ ਜੇਨੂ 2 ਸਾਲ ਦਾ ਹੈ। ਮੈਂ ਨਹੀਂ ਉਸ ਬੰਦੇ ਨੂੰ ਸੱਦਿਆ ਕਿ ਉਹ ਆ ਕੇ ਜੇਨੂ ਨੂੰ ਮਿਲੇ। ਬਾਕੀ ਤੇਰੀ ਤਾਂ ਇਹ ਸਮੱਸਿਆ ਹੈ ਹੀ ਨਹੀਂ, ਬਸ ਤੁਹਾਨੂੰ ਦੋਨਾਂ ਨੂੰ ਇਸ ਗੱਲ ਉੱਤੇ ਕੇਂਦਰਿਤ ਹੋ ਕੇ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੁਣ ਇਮਲੀ ਕੋਲੋਂ ਕੁਝ ਲੁਕਾਉਣਾ ਜਸਪ੍ਰੀਤ ਨੂੰ ਠੀਕ ਨਾ ਲੱਗਾ ਤੇ ਉਹ ਬੋਲੀ, ਮੇਰਾ ਪਤੀ ਬੱਚਾ ਨਹੀਂ ਕਰ ਸਕਦਾ, ਉਹ ਬੇਬਸ ਹੈ। ਫਿਰ ਛੱਡ ਤੂੰ, ਤਲਾਕ ਦੇ ਤੇ ਨਵੀਂ ਡੇਟਿੰਗ ਸ਼ੁਰੂ ਕਰ ਦੇ। ਮੈਨੂੰ ਉਹਦੇ ਨਾਲ ਬਹੁਤ ਪਿਆਰ ਹੈ, ਜਸਪ੍ਰੀਤ ਬੋਲੀ। ਫਿਰ ਜੇ ਤੂੰ ਚਾਹਵੇਂ ਤੇਰੇ ਲਈ ਮੈਂ ਕੋਈ ਲੋਕਲ ਬੰਦਾ ਲੱਭ ਸਕਦੀ ਹਾਂ। ਸਿੱਧੀ ਗੱਲ ਪਹਿਲਾਂ ਹੀ ਤੋੜ ਲਵਾਂਗੇ ਤਾਂ ਕਿ ਰੌਲਾ ਨਾ ਪਵੇ, ਜਿਵੇਂ ਮੈਂ ਕੀਤਾ, ਜਾਂ ਮੈਂ ਉਹ ਆਪਣੇ ਵਾਲੇ ਨੂੰ ਹੀ ਪੁੱਛ ਲਵਾਂਗੀ। ਤੂੰ ਫਿਕਰ ਨਾ ਕਰ, ਇਸ ਸੌਦੇ ਵਿੱਚ ਮੈਂ ਹੋਵਾਂਗੀ, ਫਿਕਰ ਵਾਲੀ ਗੱਲ ਹੀ ਕੋਈ ਨਹੀਂ, ਇਮਲੀ ਨੇ ਆਖਿਆ। ਨਹੀਂ ਇਮਲੀ, ਇੰਜ ਬੱਚਾ ਮੈਂ ਬਿਲਕੁਲ ਨਹੀਂ ਲਵਾਂਗੀ। ਮੈਂ ਵਿਆਹੀ ਹੋਈ ਹਾਂ ਤੇ ਕਿਸੇ ਗੈਰ ਮਰਦ ਨਾਲ ਮੈਂ ਕਿਉਂ ਸੌਵਾਂ? ਦੱਸ ਮੈਨੂੰ, ਜੇ ਮੇਰਾ ਪਤੀ ਸਪਰਮ ਦੇ ਦੇਵੇ ਤੇ ਕੋਈ ਅਜਿਹੀ ਲੈਬ ਨਹੀਂ ਜਿਹੜੀ ਮੈਨੂੰ ਮੇਰੇ ਪਤੀ ਦੇ ਸਪਰਮ ਨਾਲ ਪ੍ਰੈਗਨੈਂਟ ਕਰ ਦੇਵੇ? ਅਜਿਹੀ ਹਾਲਤ ਵਿੱਚ ਕੀ ਤੂੰ ਉਸੇ ਨਾਲ ਜ਼ਿੰਦਗੀ ਕੱਟ ਦੇਵੇਂਗੀ? ਹੱਦ ਹੋ ਗਈ ਤੇਰੀ ਜਸਪ੍ਰੀਤ। ਮੈਨੂੰ ਅਜਿਹੀ ਕੋਈ ਸਰੀਰਕ ਭੁੱਖ ਮਹਿਸੂਸ ਹੀ ਨਹੀਂ ਹੁੰਦੀ ਕਦੇ, ਮੈਂ ਸੱਚ ਆਖਦੀ ਹਾਂ। ਮੈਨੂੰ ਬੜੀ ਹੈਰਾਨੀ ਹੋ ਰਹੀ ਹੈ। ਚਲੋ ਮੰਨ ਲਿਆ, ਆਹ ਸਪਰਮ ਵਾਲੀ ਗੱਲ ਵੀ ਹੋ ਸਕਦੀ ਹੈ। ਪਹਿਲੀ ਗੱਲ ਇਹ ਹੈ ਕਿ ਉਹ ਸਪਰਮ ਕਿਵੇਂ ਦੇ ਸਕੇਗਾ, ਇਸ ਬਾਰੇ ਡਾਕਟਰ ਨਾਲ ਗੱਲ ਕਰਨੀ ਪਵੇਗੀ। ਫਿਰ ਤੇਰੇ ਪਤੀ ਦੇ ਸਪਰਮ ਨੂੰ ਪਹਿਲਾਂ ਲੈਬ ਵਾਲੇ ਟੈਸਟ ਕਰਨਗੇ ਤੇ ਜੇ ਉਹ ਠੀਕ ਹੋਏ ਤਦ ਉਹ ਇਨਸੀਮੀਨੇਸ਼ਨ ਕਰ ਸਕਦੇ ਨੇ। ਆਪਣੇ ਸਕੂਲ ਵਾਲੀ ਸੜਕ ਤੋਂ 4 ਲਾਈਟਾਂ ਟੱਪ ਕੇ ਜੇ ਤੂੰ ਜਾਵੇਂ, ਉੱਥੇ ਸੱਜੇ ਪਾਸੇ ਇੱਕ ਨਿੱਕਾ ਪਲਾਜ਼ਾ ਹੈ, ਉੱਥੇ ਇੱਕ ਨਿਊ ਏਜ ਫਰਟੀਲਿਟੀ ਲੈਬ ਹੈ ਜਿੱਥੇ ਅਜਿਹੇ ਕੰਮ ਹੁੰਦੇ ਨੇ। ਮੈਂ ਉੱਥੇ ਵੀ ਇੱਕ ਵਾਰ ਗਈ ਸੀ, ਪਰ ਮੇਰਾ ਇੰਝ ਹੀ ਸਰ ਗਿਆ ਕਿਉਂਕਿ ਉਹ ਲੈਬ ਵਾਲੇ ਪੈਸੇ ਬਹੁਤ ਮੰਗਦੇ ਸੀ। ਉੱਥੇ ਤੂੰ ਜਾਵੀਂ ਤੇ ਉਹ ਸਭ ਕੁਝ ਦੱਸ ਦੇਣਗੇ। ਜੇ ਮੈਨੂੰ ਤੂੰ ਆਪਣੇ ਨਾਲ ਲਿਜਾਣਾ ਤਦ ਮੈਂ ਚੱਲ ਪਵਾਂਗੀ, ਪਰ ਚੰਗਾ ਕਿ ਲੈਬ ਵਿੱਚ ਤੂੰ ਤੇ ਤੇਰਾ ਪਤੀ ਜਾਓ, ਇਮਲੀ ਨੇ ਉਸ ਨੂੰ ਵਿਸਥਾਰ ਵਿੱਚ ਦੱਸਦਿਆਂ ਆਖਿਆ।
ਠੀਕ ਹੈ, ਮੈਂ 6 ਕੁ ਮਹੀਨੇ ਅਟਕਾਂਗੀ ਕਿਉਂਕਿ ਇਸ ਲਈ ਕਾਫੀ ਪੈਸਿਆਂ ਦੀ ਲੋੜ ਪਵੇਗੀ। ਜਦੋਂ ਮੈਂ ਪੁੱਛਿਆ ਸੀ ਉਦੋਂ $20,000 ਸੀ ਤੇ ਮੇਰੀ ਪਹੁੰਚ ਤੋਂ ਬਾਹਰ ਸੀ। ਹੁਣ ਫੀਸ ਜ਼ਰਾ ਹੋਰ ਵਧ ਗਈ ਹੋਣੀ ਹੈ। ਫਿਕਰ ਨਾ, ਜਸਪ੍ਰੀਤ ਬੋਲੀ। ਤੂੰ ਫਿਕਰ ਨਾ ਕਰੀਂ, ਇਹ ਕਿਸ਼ਤਾਂ ਵੀ ਕਰ ਦਿੰਦੇ ਆ। ਜਿਵੇਂ ਤੂੰ 10,000 ਪਹਿਲਾਂ ਦੇ ਦੇਵੀਂ ਤੇ ਬਾਕੀ ਹਰ ਮਹੀਨੇ ਕਿਸ਼ਤ ਦੇ ਦੇਵੀਂ, ਉਹ ਸਭ ਕੁਝ ਦੱਸ ਦੇਣਗੇ, ਇਮਲੀ ਨੇ ਸੁਝਾਅ ਦਿੱਤਾ। ਫਿਰ ਇੰਜ ਵਧੀਆ ਰਹੇਗਾ, ਮੁਸਕਰਾ ਕੇ ਜਸਪ੍ਰੀਤ ਬੋਲੀ, ਕਿਉਂਕਿ ਕਿਸ਼ਤਾਂ ਬਾਰੇ ਜਾਣ ਕੇ ਉਹਦਾ ਪੈਸਿਆਂ ਵਾਲਾ ਫਿਕਰ ਉੱਡ ਗਿਆ ਸੀ। ਇੰਜ ਇਮਲੀ ਕੋਲ ਗੱਲ ਕਰਨ ਤੋਂ ਬਾਅਦ ਉਹ ਇੱਕ ਦਿਨ ਇਕੱਲੀ ਹੀ ਇਮਲੀ ਦੀ ਦੱਸੀ ਲੈਬ ਵਿੱਚ ਗਈ। ਉੱਥੇ ਉਸ ਦੀ ਇੱਕ ਸਲਾਹਕਾਰ ਨਾਲ ਗੱਲ ਹੋਈ, ਜੋ ਇੱਕ ਮੋਟੀ ਜਿਹੀ ਗੋਰੀ ਸੀ, ਜਿਸ ਨੇ ਮੋਟੀਆਂ ਐਨਕਾਂ ਲਾਈਆਂ ਹੋਈਆਂ ਸਨ। ਬੜੇ ਹੀ ਸੋਹਣੇ ਸ਼ਬਦਾਂ ਨਾਲ ਉਸਨੇ ਜਸਪ੍ਰੀਤ ਅੰਦਰ ਬਹੁਤ ਵੱਡੀ ਆਸ ਭਰ ਦਿੱਤੀ ਤੇ ਉਸ ਨੂੰ ਕਈ ਤਰੀਕੇ ਦੱਸੇ। ਕੁਝ ਮਹਿੰਗੇ ਸੀ ਤੇ ਕੁਝ ਜ਼ਰਾ ਸਸਤੇ ਸਨ। ਜੋ ਤਰੀਕਾ ਜਸਪ੍ਰੀਤ ਨੇ ਪਸੰਦ ਕੀਤਾ ਉਹ $25,870 ਦਾ ਸੀ, ਜਿਸ ਅਨੁਸਾਰ 50% ਪਹਿਲਾਂ ਦੇ ਕੇ ਬਾਕੀ ਦੀਆਂ ਕਿਸ਼ਤਾਂ ਹੋ ਸਕਦੀਆਂ ਸਨ। ਜਸਪ੍ਰੀਤ ਨੇ ਉਸ ਔਰਤ ਦਾ ਕਾਰਡ ਲਿਆ ਤੇ ਘਰ ਸਲਾਹ ਕਰਕੇ 2 ਕੁ ਮਹੀਨੇ ਬਾਅਦ ਉਸ ਕੋਲ ਵਾਪਸ ਆਉਣ ਦਾ ਵਾਅਦਾ ਕੀਤਾ। ਉਸ ਔਰਤ ਨੇ ਉਹਨੂੰ ਇਹ ਵੀ ਦੱਸਿਆ, ਇਹ ਜਨਵਰੀ ਵਿੱਚ ਇਹ ਕਲੀਨਿਕ ਆਪਣੇ 10 ਸਾਲ ਪੂਰੇ ਕਰ ਰਹੀ ਹੈ ਤੇ ਜਨਵਰੀ ਵਿੱਚ ਇਹ ਕਲੀਨਿਕ ਇੱਕ ਵੱਡਾ ਛੋਟ ਦੇਵੇਗੀ, ਜਿਸ ਨਾਲ ਤੇਰਾ $5000 ਬਚ ਜਾਵੇਗਾ। ਫਿਰ ਮੈਂ ਪੱਕਾ ਜਨਵਰੀ ਵਿੱਚ ਆਵਾਂਗੀ ਤੇ ਜਨਵਰੀ ਵਿੱਚ ਅਜੇ 4 ਮਹੀਨੇ ਬਾਕੀ ਹਨ, ਇੰਜ ਮੈਂ ਕੁਝ ਹੋਰ ਪੈਸੇ ਜੋੜ ਲਵਾਂਗੀ, ਜਸਪ੍ਰੀਤ ਨੇ ਖੁਸ਼ ਹੁੰਦਿਆਂ ਆਖਿਆ। ਇਸ ਗੱਲ ਨੂੰ ਜਦੋਂ ਉਸਨੇ ਉਜਾਗਰ ਨਾਲ ਸਾਂਝਾ ਕੀਤਾ ਤਦ ਉਹਨੂੰ ਇਹ ਗੱਲ ਪੂਰੀ ਸਮਝ ਨਹੀਂ ਆਈ ਤੇ ਉਹਨੇ ਕਿਹਾ, ਤੈਨੂੰ ਤਾਂ ਪ੍ਰੀਤ ਪਤਾ ਹੈ ਕਿ ਮੇਰੀ ਕਮਜ਼ੋਰੀ ਕੀ ਹੈ। ਉਹ ਕਿਵੇਂ ਇੰਜ ਕਰ ਸਕਦੇ ਹੈ ਕਿ ਬੱਚਾ ਮੇਰਾ ਹੋਵੇਗਾ? ਤੂੰ ਛੱਡ ਇਹਨਾਂ ਗੱਲਾਂ ਨੂੰ, ਆਪਣੇ 2 ਬੱਚੇ ਹਨ, ਉਹੀ ਬਹੁਤ ਹਨ। ਉਹ 2 ਬੱਚੇ ਆਪਣੇ ਨਹੀਂ ਹਨ ਮਾਹੀ ਜੀ, ਇਹ ਤੁਹਾਡਾ ਭਰਮ ਹੈ। ਬਹੁਤ ਲੋਕ ਭਰਮ ਪਾ ਲੈਂਦੇ ਨੇ ਕਿ ਬੇਗਾਨੇ ਬੱਚੇ ਆਪਣੇ ਬਣ ਜਾਂਦੇ ਹਨ। ਇੰਜ ਬਹੁਤ ਘੱਟ ਹੁੰਦਾ ਹੈ ਜਾਂ ਸਿਰਫ ਆਪਾਂ ਹੀ ਬੱਚਿਆਂ ਨੂੰ ਪਾਲੀਏ। ਇਹ ਸੁਖਚੈਨ ਤੇ ਭੁਪਿੰਦਰ ਦੇ ਹੀ ਬੱਚੇ ਹਨ ਤੇ ਇਹੋ ਸਭ ਜਾਣੇ ਮੰਨਦੇ ਹਨ। ਉਜਾਗਰ ਨੂੰ ਸਮਝਾਉਂਦਿਆਂ ਜਸਪ੍ਰੀਤ ਬੋਲਦੀ ਰਹੀ, ਵੱਡੇ ਹੋ ਕੇ ਇਹਨਾਂ ਨੇ ਕੀ ਕਰਨਾ ਸਾਨੂੰ ਨਹੀਂ ਪਤਾ, ਪਰ ਜਦੋਂ ਆਪਾਂ ਬੁਢਾਪੇ ਵੱਲ ਚੱਲਾਂਗੇ, ਜੇ ਆਪਣੇ ਬੱਚੇ ਹੋਏ ਤਦੋਂ ਥੋੜ੍ਹਾ ਬਹੁਤ ਖਿਆਲ ਤਾਂ ਆਪਣਾ ਕਦੇ ਕਰਨਗੇ ਹੀ। ਭਲਾ ਇਹਨਾਂ ਦਾ ਕੀ? ਅਰੇ ਬੜਾ ਪਿਆਰ ਕਰਦੇ ਨੇ ਆਪਾਂ ਨੂੰ ਪ੍ਰੀਤ, ਕਿਉਂਕਿ ਅਜੇ ਬੱਚੇ ਹਨ, ਰੱਬ ਦਾ ਰੂਪ ਹਨ। ਇਹਨਾਂ ਵਿੱਚ ਹੌਲੀ ਹੌਲੀ ਆਪਣਾ ਤੇ ਗੈਰ ਦਾ ਫਰਕ ਗੱਲਾਂ ਰਾਹੀਂ ਪਾਇਆ ਜਾਵੇਗਾ ਤੇ ਇਹੋ ਘਰ ਇਹਨਾਂ ਬੱਚਿਆਂ ਤੇ ਆਪਣੇ ਵਿਚਕਾਰ ਇੱਕ ਵਿੱਥ ਬਣਾ ਦੇਵੇਗਾ। ਤੁਸੀਂ ਮੇਰੇ ਇਹਨਾਂ ਸ਼ਬਦਾਂ ਨੂੰ ਯਾਦ ਰੱਖਣਾ ਕਿ ਇਹ ਬੱਚੇ ਆਪਣੇ ਮਾਂ-ਪਿਓ ਦੇ ਹੀ ਰਹਿਣਗੇ। ਅੱਛਾ, ਘਰ ਦੇ ਤਾਂ ਇੱਕ ਦਿਨ ਇਹੀ ਆਖ ਰਹੇ ਸੀ ਕਿ ਗੈਸ ਸਟੇਸ਼ਨ ਦੇ ਵਾਰਸ ਇਹਨਾਂ ਬੱਚਿਆਂ ਨੂੰ ਬਣਾ ਦਈਏ।
ਫਿਰ ਤੁਸੀਂ ਕੀ ਕਿਹਾ? ਮੈਂ ਕਿਹਾ ਮਰਜ਼ੀ ਹੈ, ਬੱਚੇ ਕਿਹੜੇ ਓਪਰੇ ਆ, ਕਿਉਂਕਿ ਮੈਂ ਉਦੋਂ ਤੇਰੇ ਵਾਂਗ ਸੋਚਿਆ ਹੀ ਨਹੀਂ ਸੀ ਕਿ ਸਾਡਾ ਕੀ ਬਣੇਗਾ। ਹੁਣ ਤੋਂ ਸੋਚਿਆ ਕਰੋ, ਜੇ ਤੁਹਾਡੇ ਮੰਮੀ ਡੈਡੀ ਅਜਿਹੀ ਗੱਲ ਕਰਨ, ਨਾਲ ਇਹ ਵੀ ਆਖਿਓ ਵੀ ਸਾਡਾ ਕੀ ਬਣੂ ਜੇ ਸਭ ਕੁਝ ਇਹਨਾਂ ਨੂੰ ਦੇ ਦਿੱਤਾ। ਬਾਕੀ ਤੁਸੀਂ ਵੀ ਭੁਪਿੰਦਰ ਤੇ ਸੁਖਚੈਨ ਦੇ ਬਰਾਬਰ ਪੈਸੇ ਮੰਗਿਆ ਕਰੋ, ਤੁਸੀਂ ਸਾਰਾ ਸਾਰਾ ਦਿਨ ਲਾ ਕੇ ਆਉਂਦੇ ਹੋ। ਹੁਣ ਤੋਂ ਇੰਝ ਹੀ ਕਰਾਂਗਾ, ਮੈਂ ਕਦੇ ਇੰਝ ਸੋਚਿਆ ਹੀ ਨਹੀਂ। ਪ੍ਰੀਤ, ਉਹ ਕਲੀਨਿਕ ਵਾਲੇ ਆਪਣੇ ਬੱਚੇ ਵਾਲਾ ਕੰਮ ਕਿਵੇਂ ਕਰਨਗੇ? ਮੈਂ ਦੱਸਾਂਗੀ ਤੁਹਾਨੂੰ, ਕਿਉਂਕਿ ਮੈਨੂੰ ਉਹਨਾਂ ਨੇ ਸਮਝਾਇਆ ਇਸ ਬਾਰੇ। ਫਿਰ ਤੁਸੀਂ ਮੇਰੇ ਨਾਲ ਕਲੀਨਿਕ ਚੱਲਣਾ, ਪਰ ਅਜੇ ਨਹੀਂ, ਤਕਰੀਬਨ 4 ਮਹੀਨੇ ਬਾਅਦ, ਮਤਲਬ ਅਗਲੇ ਸਾਲ ਦੀ ਜਨਵਰੀ ਵਿੱਚ, ਕਿਉਂਕਿ ਅਜੇ ਰੇਟ ਜ਼ਿਆਦਾ ਨਹੀਂ, ਪਰ ਜਨਵਰੀ ਵਿੱਚ ਉਹ $5000 ਦਾ ਛੋਟ ਦੇ ਰਹੇ ਨੇ। ਅੱਛਾ, ਕਿੰਨਾ ਕੁ ਪੈਸਾ ਲੱਗ ਜਾਵੇਗਾ? ਕੋਈ $20,000 ਤੋਂ ਜ਼ਰਾ ਉੱਤੇ। ਇੰਨੇ ਪੈਸੇ ਇੱਕਦਮ ਮੈਂ ਕਿਵੇਂ ਮੰਗਾਂਗਾ ਮੰਮੀ ਤੋਂ ਜਸਪ੍ਰੀਤ? ਤੈਨੂੰ ਪਤਾ ਹੀ ਹੈ ਕਿ ਉਹ ਕਿਹੋ ਜਿਹੇ ਹਨ। ਉਜਾਗਰ $20,000 ਸੁਣ ਕੇ ਆਪਣੀ ਮੰਮੀ ਬਾਰੇ ਸੋਚਣ ਲੱਗ ਪਿਆ। ਤੁਸੀਂ ਇਸ ਗੱਲ ਦੀ ਕਿਸੇ ਕੋਲ ਭਾਫ ਨਹੀਂ ਕੱਢਣੀ, ਸਮਝ ਗਏ ਮਾਈ ਜੀ ਕਿ ਨਹੀਂ? ਕਿਸੇ ਤੋਂ ਕੋਈ ਵੀ ਪੈਸਾ ਆਪਾਂ ਨੇ ਮੰਗਣਾ ਨਹੀਂ ਹੈ। ਬਸ ਹੁਣ ਇਹੋ ਆਖਣਾ ਆਪਣੀ ਮੰਮੀ ਨੂੰ ਕਿ ਜਿੰਨੇ ਭੁਪਿੰਦਰ ਨੂੰ ਮਹੀਨੇ ਦੇ ਤੁਸੀਂ ਪੈਸੇ ਦਿੰਦੇ ਹੋ ਨਾ, ਓਨੇ ਮੈਨੂੰ ਵੀ ਦੇਵੋ, ਉਹ ਸਾਰੇ ਪੈਸੇ ਆਪਾਂ ਜੋੜਾਂਗੇ। ਮੈਨੂੰ ਕੱਟ ਕਟਾ ਕੇ 4000 ਮਿਲ ਜਾਂਦਾ ਹੈ। ਬਸ ਕੁਝ ਮਹੀਨੇ ਪਾਪਾ ਨੂੰ 3000 ਘੱਲ ਕੇ ਫਿਰ ਇੱਕ ਸਾਲ ਉਹਨਾਂ ਨੂੰ ਮੈਂ ਪੈਸੇ ਨਹੀਂ ਘੱਲਾਂਗੀ। ਤੁਸੀਂ ਫਿਕਰ ਨਾ ਕਰੋ, ਜੇ ਹੋਰ ਅਟਕਣਾ ਪਿਆ ਆਪਾਂ ਹੋਰ ਅਟਕ ਜਾਵਾਂਗੇ। ਹਾਂ ਸੱਚ, ਕੁਝ ਕਿਸ਼ਤਾਂ ਕਰ ਲਵਾਂਗੇ, ਪਰ ਤੁਸੀਂ ਕਿਸੇ ਕੋਲ ਇਸ ਬਾਰੇ ਭਾਫ ਤੀਕ ਨਹੀਂ ਕੱਢਣੀ, ਸਮਝ ਗਏ? ਐਵੇਂ ਨਾ ਇਸ ਬਾਰੇ ਗੱਲ ਕਰ ਬੈਠਣਾ। ਉਜਾਗਰ ਦੇ ਚਿਹਰੇ ਉੱਤੇ ਆਪਣਾ ਕੂਲਾ ਹੱਥ ਫੇਰਦਿਆਂ ਜਸਪ੍ਰੀਤ ਨੇ ਆਖਿਆ। ਠੀਕ ਆ ਪ੍ਰੀਤ। ਉਸ ਨਾਲ ਪਿਆ ਉਜਾਗਰ ਸਿੰਘ ਹੁਣ ਉਸ ਬੱਚੇ ਬਾਰੇ ਸੋਚਣ ਲੱਗਾ ਜੋ ਜਸਪ੍ਰੀਤ ਮੁਤਾਬਕ ਉਸ ਦਾ ਆਪਣਾ ਬੱਚਾ ਹੋਵੇਗਾ। ਉਸ ਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਇੰਜ ਕਿਵੇਂ ਹੋ ਸਕੇਗਾ, ਪਰ ਉਹਨੂੰ ਜਸਪ੍ਰੀਤ ਉੱਤੇ ਪੂਰਾ ਭਰੋਸਾ ਸੀ, ਕਿਉਂਕਿ ਉਹਦੇ ਮਨ ਵਿੱਚ ਇਹ ਵਸ ਗਿਆ ਸੀ ਕਿ ਉਸ ਦੀ ਜਸਪ੍ਰੀਤ ਦੁਨੀਆ ਵਿੱਚ ਸਭ ਨਾਲੋਂ ਵੱਧ ਪੜ੍ਹੀ ਹੋਈ, ਹੁਸ਼ਿਆਰ ਤੇ ਅਕਲਮੰਦ ਔਰਤ ਸੀ। ਵਕਤ ਪਾਣੀ ਵਾਂਗ ਵਹਿੰਦਾ ਗਿਆ। ਘਰ ਵਿੱਚ ਪਹਿਲਾਂ ਵਰਗਾ ਹੀ ਮਾਹੌਲ ਬਣਿਆ ਰਿਹਾ। ਹੁਣ ਜਸਪ੍ਰੀਤ ਜ਼ਿਆਦਾਤਰ ਸਾਰੇ ਪਰਿਵਾਰ ਵਿੱਚ ਘੱਟ ਵੱਧ ਬਹਿੰਦੀ ਸੀ। ਸੁਖਚੈਨ ਦੇ ਹੁੰਦਿਆਂ ਉਹ ਬੱਚਿਆਂ ਵੱਲ ਵੀ ਕੋਈ ਧਿਆਨ ਨਹੀਂ ਸੀ ਦਿੰਦੀ। ਮਿਹਰਬਾਨ ਸਿੰਘ ਅਜੇ ਵੀ ਉਸ ਦਾ ਸ਼ੁਕਰਗੁਜ਼ਾਰ ਸੀ ਕਿ ਉਸਨੇ ਉਸ ਦੀ ਕਰਤੂਤ ਉੱਤੇ ਇੰਜ ਪਰਦਾ ਪਾ ਲਿਆ ਸੀ ਜਿਵੇਂ ਕੁਝ ਵਾਪਰਿਆ ਹੈ ਹੀ ਨਹੀਂ ਸੀ, ਅਤੇ ਜਸਪ੍ਰੀਤ ਵੀ ਸਭ ਦੇ ਸਾਹਮਣੇ ਉਸ ਨਾਲ ਪਹਿਲਾਂ ਵਾਂਗ ਹੀ ਸਤਿਕਾਰ ਭਰਿਆ ਵਤੀਰਾ ਰੱਖਦੀ ਸੀ। ਉਸ ਲਈ ਕਾਰ ਲੈਣ ਉੱਤੇ ਘਰ ਵਿੱਚ ਨਵਿੰਦਰ ਕੌਰ ਨੇ ਜ਼ਰਾ ਰੌਲਾ ਪਾਇਆ ਸੀ, ਪਰ ਮਿਹਰਬਾਨ ਸਿੰਘ ਨੇ ਉਸ ਦੇ ਰੌਲੇ ਨੂੰ ਆਪ ਹੀ ਬੰਦ ਕਰਵਾ ਦਿੱਤਾ ਸੀ ਤੇ ਜਸਪ੍ਰੀਤ ਨੂੰ ਕੁਝ ਵੀ ਆਖਣ ਦੀ ਲੋੜ ਨਹੀਂ ਸੀ ਪਈ।
ਮਿਹਰਬਾਨ ਸਿੰਘ ਦੇ ਲੈਕਚਰ ਸੁਣ ਕੇ ਨਵਿੰਦਰ ਕੌਰ ਦਾ ਮਨ ਇਹ ਮੰਨ ਗਿਆ ਸੀ ਕਿ ਉਹ ਬਹੁਤਾ ਹੁਣ ਜਸਪ੍ਰੀਤ ਨੂੰ ਦਬਾ ਕੇ ਨਹੀਂ ਸੀ ਰੱਖ ਸਕਦੀ ਅਤੇ ਉਹ ਅਤੀਤ ਵਾਲੀ ਗਲਤੀ ਦੁਹਰਾਉਣਾ ਵੀ ਨਹੀਂ ਸੀ ਚਾਹੁੰਦੀ। ਜਦੋਂ ਉਹਦਾ ਮਨ ਜਸਪ੍ਰੀਤ ਦੇ ਨਵੇਂ ਵਤੀਰੇ ਤੋਂ ਵਟਦਾ, ਉਸ ਨੂੰ ਉਜਾਗਰ ਦੀ ਪਹਿਲੀ ਪਤਨੀ ਯਾਦ ਆਉਣ ਲੱਗ ਪੈਂਦੀ, ਜੋ ਸਾਰੇ ਟੱਬਰ ਨੂੰ ਬੇਇੱਜ਼ਤ ਕਰਕੇ ਘਰ ਛੱਡ ਗਈ ਸੀ ਅਤੇ ਉਹਨੇ ਉਹਨਾਂ ਉੱਤੇ ਧੋਖੇ ਦਾ ਕੇਸ ਵੀ ਕਰ ਦਿੱਤਾ ਸੀ। ਮਸੀਂ ਲੋਕਾਂ ਨੂੰ ਵਿੱਚ ਪਾ ਕੇ ਉਹਨੇ ਉਸ ਸਮੱਸਿਆ ਦਾ ਹੱਲ ਕੀਤਾ ਸੀ ਤੇ ਕਾਫੀ ਪੈਸੇ ਉਸ ਕੁੜੀ ਨੂੰ ਦੇ ਕੇ ਉਜਾਗਰ ਨੂੰ ਤਲਾਕ ਰਾਹੀਂ ਉਸ ਕੋਲੋਂ ਛੁਡਾਇਆ ਸੀ। ਇਸ ਗੱਲ ਨੂੰ ਜਸਪ੍ਰੀਤ ਕੋਲ ਨਾ ਦੱਸਣ ਦਾ ਉਹਨਾਂ ਸਾਰਿਆਂ ਜਣਿਆਂ ਨੇ ਰਲ ਕੇ ਫੈਸਲਾ ਲਿਆ ਹੋਇਆ ਸੀ। ਹੁਣ ਜਸਪ੍ਰੀਤ ਨਾਲ ਨਵਿੰਦਰ ਕੌਰ ਬਹੁਤ ਖੁਸ਼ ਨਹੀਂ ਸੀ, ਕਿਉਂਕਿ ਕਦੇ ਵੀ ਜਸਪ੍ਰੀਤ ਨੇ ਆਪਣੀ ਤਨਖਾਹ ਦਾ ਕੋਈ ਵੀ ਪੈਸਾ ਉਸ ਨੂੰ ਨਹੀਂ ਸੀ ਫੜਾਇਆ। ਕਈ ਵਾਰ ਉਹਦਾ ਦਿਲ ਕਰਦਾ ਸੀ ਕਿ ਉਹ ਉਸ ਨੂੰ ਆਖੇ ਕਿ ਕਿਵੇਂ ਚੰਗੀਆਂ ਨੂੰਹਾਂ ਆਪਣੀਆਂ ਸੱਸਾਂ ਨੂੰ ਜਾਂ ਪਤੀਆਂ ਨੂੰ ਪੈਸੇ ਕਮਾ ਕੇ ਫੜਾਉਂਦੀਆਂ ਹਨ, ਪਰ ਉਹ ਚੁੱਪ ਰਹੀ। ਸ਼ਾਇਦ ਉਹ ਅਜਿਹੀਆਂ ਗੱਲਾਂ ਨਾਲ ਘਰ ਵਿੱਚ ਤਣਾਅ ਨਹੀਂ ਸੀ ਪੈਦਾ ਕਰਨਾ ਚਾਹੁੰਦੀ। ਇਸ ਤੋਂ ਬਿਨਾਂ ਉਹ ਅਤੀਤ ਵਾਲੀਆਂ ਘਟਨਾਵਾਂ ਤੋਂ ਵੀ ਤ੍ਰਭਕਦੀ ਸੀ। ਹਾਂ, ਜਦੋਂ ਇੱਕ ਵਾਰ ਉਸਨੇ ਉਜਾਗਰ ਨੂੰ ਪੁੱਛਿਆ, ਤੈਨੂੰ ਆਪਣੀ ਕਮਾਈ ਦਿਖਾਉਂਦੀ ਹੈ ਤੇਰੀ ਬੰਨੋ ਕਿ ਨਹੀਂ ਬੱਬੂ ਰਾਜੇ? ਉਜਾਗਰ ਨੇ ਬੜੇ ਮਾਣ ਨਾਲ ਆਖਿਆ, ਮੰਮੀ, ਸਾਡਾ ਖਾਤਾ ਸਾਂਝਾ ਹੈ, ਅਸੀਂ ਕੁਝ ਨਹੀਂ ਵੰਡਿਆ ਹੋਇਆ, ਅਸੀਂ ਦੋਨੋਂ ਰਲ ਕੇ ਪੈਸੇ ਜੋੜ ਰਹੇ ਹਾਂ। ਕਾਹਦੇ ਲਈ ਜੋੜ ਰਹੇ ਹੋ ਪੈਸਾ ਮੇਰੇ ਚੰਦ? ਇਹ ਨਹੀਂ ਦੱਸ ਸਕਦਾ। ਕਿਉਂ ਬੇ, ਆਪਣੀ ਬੰਨੋਂ ਤੋਂ ਇੰਨਾ ਡਰਨ ਲੱਗ ਪਿਆ ਤੂੰ ਹੁਣ? ਤੂੰ ਆਪਣੀ ਮੰਮੀ ਨੂੰ ਭੁੱਲ ਚੱਲਿਆ? ਤੁਹਾਨੂੰ ਨਹੀਂ ਮੈਂ ਭੁੱਲਿਆ, ਤੁਹਾਡੇ ਕਰਕੇ ਹੀ ਤਾਂ ਮੈਂ ਸ਼ੀਨਾ ਤੋਂ ਡਰਿਆ ਨਹੀਂ ਸੀ। ਫਿਰ ਕੀ ਬਣਿਆ ਸੀ ਦੱਸੋ ਮੰਮੀ, ਦੱਸੋ ਜ਼ਰਾ, ਯਾਦ ਕਰੋ ਮੰਮੀ। ਬਾਕੀ ਮੰਮੀ, ਮੈਂ ਜਸਪ੍ਰੀਤ ਨੂੰ ਬਹੁਤ ਪਿਆਰ ਕਰਦਾ ਤੇ ਜੋ ਗੱਲ ਉਹ ਆਖਦੀ ਹੈ ਨਾ, ਉਸ ਦਾ ਵਿਰੋਧ ਮੈਂ ਕਿਉਂ ਕਰਾਂ? ਸ਼ੀਨਾ ਚੰਗੀ ਨਹੀਂ ਸੀ, ਪਰ ਜਸਪ੍ਰੀਤ ਤਾਂ ਬਹੁਤ ਚੰਗੀ ਹੈ। ਸ਼ੀਨਾ ਦੀ ਗੱਲ ਨਹੀਂ ਕਰਨੀ ਕਦੇ ਆਪਣੀ ਬੰਨੋ ਕੋਲ, ਸਮਝ ਗਿਆ ਭੌਂਦੂ? ਮੈਂ ਨਹੀਂ ਕਦੇ ਉਹਦੇ ਕੋਲ ਕੀਤੀ ਸ਼ੀਨਾ ਦੀ ਗੱਲ। ਇੱਕ ਵਾਰ ਮੇਰੇ ਮੂੰਹੋਂ ਨਿਕਲ ਗਿਆ ਸੀ ਸ਼ੀਨਾ, ਪਰ ਮੈਂ ਟਾਲ ਦਿੱਤਾ ਇਹ ਆਖ ਕੇ ਕਿ ਇੱਕ ਕੁੜੀ ਆਪਣੇ ਗੈਸ ਸਟੇਸ਼ਨ ਉੱਤੇ ਕੰਮ ਕਰਦੀ ਸੀ, ਉਹਦਾ ਨਾਂ ਸੀ ਸ਼ੀਨਾ। ਇਹ ਤਾਂ ਤੂੰ ਬਹੁਤ ਅਕਲ ਵਾਲਾ ਹੈ। ਚੱਲ ਕੋਈ ਨਾ, ਤੂੰ ਛੋਟੀ ਜਿਹੀ ਸੂਹ ਤਾਂ ਮੈਨੂੰ ਦਿੰਦਾ ਹੀ ਰਿਹਾ ਕਰ ਪੁੱਤ ਵੇ। ਅੱਛਾ ਮੰਮੀ, ਉਹ ਬੜੀ ਖੁਸ਼ੀ ਵਾਲੀ ਗੱਲ ਹੈ। ਉਜਾਗਰ ਨੂੰ ਫਿਰ ਯਾਦ ਆਇਆ ਕਿ ਇਹ ਗੱਲ ਤਾਂ ਜ਼ਰਾ ਜਿੰਨੀ ਵੀ ਨਹੀਂ ਸੀ ਕਰਨੀ, ਤੇ ਉਹਨੇ ਫਿਰ ਇਹ ਸਾਫ਼ ਆਖ ਦਿੱਤਾ, ਮੰਮੀ, ਮੈਂ ਨਹੀਂ ਹੋਰ ਤੁਹਾਨੂੰ ਜਸਪ੍ਰੀਤ ਤੇ ਆਪਣੀ ਕੋਈ ਗੱਲ ਦੱਸਾਂਗਾ, ਚਾਹੇ ਤੁਸੀਂ ਕੁੱਟ ਲਓ ਮੈਨੂੰ। ਗੱਲ ਆਈ ਸਮਝ ਤੁਹਾਡੇ? ਤੁਸੀਂ ਕਿਉਂ ਪੁੱਛਦੇ ਹੋ ਜੋ ਸਾਡੀ ਆਪਣੀ ਗੱਲ ਹੈ? ਮੈਨੂੰ ਨਹੀਂ ਚੰਗਾ ਲੱਗਿਆ ਤੁਸੀਂ ਜੋ ਮੈਨੂੰ ਪੁੱਛਦੇ ਹੋ। ਉਜਾਗਰ ਨੇ ਨਾਰਾਜ਼ਗੀ ਵਿਖਾਈ। ਉਜਾਗਰ ਨੇ ਨਾਰਾਜ਼ਗੀ ਵਿਖਾਈ ਤੇ ਮੂੰਹ ਬਣਾ ਲਿਆ। ਨਵਿੰਦਰ ਕੌਰ ਸਮਝ ਗਈ ਕਿ ਹੁਣ ਉਹ ਗੱਲਾਂ ਦੱਸਣ ਵਾਲਾ ਮੁੰਡਾ ਨਹੀਂ ਸੀ ਰਿਹਾ ਤੇ ਫਿਰ ਆਪ ਹੀ ਉਹ ਹੱਸ ਪਈ ਆਖ ਕੇ, ਕੋਈ ਵੱਡੀ ਕਾਰ ਲੈਣੀ ਹੋਣੀ ਐ, ਆ ਛੋਟੀ ਕਾਰ ਉਹਨੂੰ ਪਸੰਦ ਨਹੀਂ ਹੋਣੀ, ਪਰ ਤੇਰੀ ਬੰਨੋ ਨਹੀਂ ਸਮਝਦੀ ਕਿ ਉਹਨੂੰ ਮੁਫਤ ਵਿੱਚ ਇਹ ਕਾਰ ਤੇਰੇ ਡੈਡੀ ਨੇ ਬਿਨ ਮੇਰੇ ਪੁੱਛਿਆਂ ਲੈ ਕੇ ਦਿੱਤੀ। ਬਸ ਚਾਂਭਲ ਗਈ ਤੇਰੀ ਬੰਨੋ ਵੇ ਮੁੰਡਿਆ।
ਤਾਂ ਕੀ ਹੋ ਗਿਆ ਮੰਮੀ? ਸੁਖਚੈਨ ਨੂੰ ਨਵੀਂ BMW ਦਿੱਤੀ ਸੀ ਤੁਸੀਂ, ਭੁੱਲ ਗਏ? ਇੰਜ ਤੁਸੀਂ ਦਵੈਤ ਨਾ ਕਰਿਆ ਕਰੋ ਮੇਰੀ ਜਸਪ੍ਰੀਤ ਨਾਲ। ਹਾਂ ਵੇ, ਮੈਂ ਕਿਉਂ ਕਰੂੰ ਦਵੈਤ ਤੇਰੀ ਜਸਪ੍ਰੀਤ ਨਾਲ? ਕਦੇ ਤੂੰ ਬੜਾ ਸਾਊ ਹੁੰਦਾ ਸੀ ਬੱਬੂ, ਪਰ ਹੁਣ ਤੈਨੂੰ ਨਾ ਤੇਰੀ ਵਹੁਟੀ ਹੱਥ ਵਿੱਚ ਰੱਖਣ ਲੱਗ ਗਈ ਹੈ। ਨਵਿੰਦਰ ਕੌਰ ਮੁਸਕਰਾ ਕੇ ਉਜਾਗਰ ਨੂੰ ਚਿੜਾਉਂਦੀ, ਮੰਮੀ ਮੈਂ ਉਹਦਾ ਘਰ ਵਾਲਾ, ਜਿਵੇਂ ਡੈਡੀ ਤੁਹਾਡੇ ਘਰ ਵਾਲੇ ਆ। ਡੈਡੀ ਵੀ ਤਾਂ ਤੁਹਾਡੀ ਮੰਨਦੇ ਨੇ। ਬਹੁਤਾ ਨਾ ਬੋਲ, ਚੱਲ ਕੰਮ ਕਰ। ਜ਼ਰਾ ਨਾਰਾਜ਼ਗੀ ਨਾਲ ਨਵਿੰਦਰ ਕੌਰ ਬੋਲੀ ਤੇ ਉਜਾਗਰ ਉਸ ਦਾ ਰਾਅ ਵੇਖ ਕੇ ਚੁੱਪ ਕਰ ਗਿਆ। ਪਰ ਨਵਿੰਦਰ ਕੌਰ ਕਾਫੀ ਦੇਰ ਇਹ ਸੋਚਦੀ ਰਹੀ ਕਿ ਗੱਡੀ ਤੋਂ ਬਿਨਾਂ ਹੋਰ ਇਹਨਾਂ ਨੇ ਕਾਹਦੇ ਲਈ ਪੈਸੇ ਜੋੜਨੇ ਹੋਣਗੇ। ਜਸਪ੍ਰੀਤ ਕੋਲ ਜਾ ਕੇ ਜਦੋਂ ਉਜਾਗਰ ਨੇ ਆਪਣੀ ਮੰਮੀ ਨਾਲ ਹੋਈ ਗੱਲ ਦੱਸੀ, ਤਦ ਉਸ ਨਾਲ ਗੁੱਸੇ ਹੋਣ ਦੀ ਥਾਂ ਉਸ ਨੂੰ ਪਿਆਰ ਨਾਲ ਜਸਪ੍ਰੀਤ ਸਮਝਾਉਣ ਲੱਗੀ, ਵੇਖੋ ਮਾਹੀ ਜੀ, ਮੇਰੀ ਗੱਲ ਵੱਲ ਪੂਰਾ ਧਿਆਨ ਦੇਵੋ। ਹਾਂ, ਆਪਣਾ ਸਾਰਾ ਧਿਆਨ ਮੇਰੇ ਵੱਲ ਕਰੋ। ਆਪਣੀ ਸਕੀਮ ਬਾਰੇ ਕਿਸੇ ਕੋਲ ਗੱਲ ਹੀ ਨਾ ਛੇੜੋ, ਕਿਉਂਕਿ ਜੇ ਗੱਲ ਛਿੜ ਗਈ ਨਾ ਤਾਂ ਬਾਹਰ ਨਿਕਲ ਵੀ ਸਕਦੀ ਹੈ, ਹੈ ਨਾ? ਪਰ ਆਪਾਂ ਨੇ ਤਾਂ ਉਹ ਗੱਲ ਸਭ ਤੋਂ ਲੁਕਾਉਣੀ ਹੈ, ਇਸ ਕਰਕੇ ਗੱਲ ਛੇੜੋ ਹੀ ਨਾ, ਠੀਕ ਹੈ ਜੀ? ਆਪਣੀ ਨਜ਼ਰ ਨੀਵੀਂ ਰੱਖ ਕੇ ਉਜਾਗਰ ਬੋਲਿਆ, ਇਹ ਗੱਲ ਤੇਰੀ ਬਹੁਤ ਸਹੀ ਹੈ ਪ੍ਰੀਤ, ਬਸ ਗੱਲ ਹੀ ਨਾ ਛੇੜੋ। ਸੱਚ ਦੱਸਾਂ ਕਿ ਮੇਰੇ ਕੋਲੋਂ ਨਾ ਇਹ ਗੱਲ ਨਿਕਲ ਜਾਣੀ ਸੀ, ਪਰ ਫਿਰ ਮੇਰੀ ਤੇਰੀ ਇਹ ਗੱਲ ਉੱਤੇ ਉਸੇ ਵਕਤ ਯਾਦ ਆ ਗਈ ਤੇ ਮੈਂ ਆਪਣੇ ਮਨ ਨੂੰ ਕਿਹਾ, ਚੁੱਪ ਕਰ ਓਏ ਬਸ। ਫਿਰ ਮੈਂ ਸੰਭਲ ਗਿਆ। ਸ਼ਾਬਾਸ਼, ਤੇ ਅੱਗੇ ਤੋਂ ਗੱਲ ਛੇੜਨੀ ਨਹੀਂ। ਜਸਪ੍ਰੀਤ ਚਾਹੁੰਦੀ ਸੀ ਕਿ ਉਜਾਗਰ ਉਹਦੀ ਇਸ ਸਲਾਹ ਨੂੰ ਕੁਝ ਚਿਰ ਲਈ ਬਿਲਕੁਲ ਹੀ ਭੁੱਲ ਜਾਵੇ ਤੇ ਉਹ ਬੋਲੀ, ਇਸ ਗੱਲ ਨੂੰ ਤੁਸੀਂ ਕੁਝ ਚਿਰ ਲਈ ਭੁੱਲ ਹੀ ਜਾਵੋ, ਠੀਕ ਆ ਜੀ? ਇਸ ਬਾਰੇ ਗੱਲ ਹੀ ਨਾ ਕਰੋ, ਆਪਾਂ ਵੀ ਆਪਸ ਵਿੱਚ ਇਹ ਗੱਲ ਨਹੀਂ ਕਰਾਂਗੇ, ਠੀਕ? ਹਾਂ, ਬਿਲਕੁਲ। ਜਸਪ੍ਰੀਤ ਨੇ ਚੁੱਪ ਚਪੀਤੇ 6 ਮਹੀਨੇ ਇੰਝ ਹੀ ਲੰਘਾ ਦਿੱਤੇ। ਉਹ ਜਨਵਰੀ ਵੀ ਆਈ ਤੇ ਉਹ ਵੀ ਲੰਘ ਗਈ। ਦਰਅਸਲ ਉਹ ਚਾਹੁੰਦੀ ਸੀ ਕਿ ਉਹ ਇਸ ਗੱਲ ਨੂੰ ਪੂਰਾ ਇੱਕ ਸਾਲ ਅੱਗੇ ਪਾ ਦੇਵੇ, ਕਿਉਂਕਿ ਉਹਨਾਂ ਦਿਨਾਂ ਵਿੱਚ ਹੀ ਨਵਿੰਦਰ ਕੌਰ ਨੇ ਇਹ ਗੱਲ ਜਸਪ੍ਰੀਤ ਨੂੰ ਪੁੱਛੀ ਸੀ। ਕਿਹੜੀ ਖੁਸ਼ੀ ਦੀ ਗੱਲ ਕਰਦਾ ਤੇਰਾ ਉਜਾਗਰ ਜਸਪ੍ਰੀਤ? ਉਹ ਮਸੀਂ ਸੰਭਲੀ ਤੇ ਫਿਰ ਕੁਝ ਸੋਚ ਕੇ ਉਹਨੇ ਕਿਹਾ ਸੀ, ਐਵੇਂ ਆਖਣ ਲੱਗ ਪਏ ਸੀ ਕਿ ਜਸਪ੍ਰੀਤ ਤੂੰ ਵੀ ਮਰਸੀਡੀਜ਼ ਲੈ ਲੈ, ਤੇ ਮੈਂ ਕਿਹਾ ਪੈਸੇ ਜੋੜ ਲਈਏ। ਮੈਂ ਵੀ ਇਹੋ ਸੋਚਿਆ, ਪਰ ਅਜੇ ਤੂੰ ਅਟਕ ਜਾ, ਕਿਉਂਕਿ ਤੇਰਾ ਡਰਾਈਵਿੰਗ ਲਾਇਸੈਂਸ ਨਵਾਂ ਹੈ। 1-2 ਸਾਲ ਬਾਅਦ ਮਰਸੀਡੀਜ਼ ਵੀ ਲੈ ਲੈਣੀ। ਤੈਨੂੰ ਉਜਾਗਰ ਬਹੁਤ ਪਿਆਰ ਕਰਦਾ ਤੇ ਸੋਚਦਾ ਹੋਣਾ ਹੈ ਕਿ ਤੂੰ ਵੀ ਵੱਡੀ ਕਾਰ ਚਲਾਵੇਂ। ਹਾਂਜੀ, ਇਹੋ ਗੱਲ ਹੈ। ਆਖ ਕੇ ਜਸਪ੍ਰੀਤ ਨੇ ਮਨ ਵਿੱਚ ਸੋਚਿਆ, ਸ਼ੁਕਰ ਹੈ ਕਿ ਕਲੀਨਿਕ ਵਾਲੀ ਗੱਲ ਦੀ ਘਰੇ ਕਿਸੇ ਨੂੰ ਕੋਈ ਵੀ ਸੂਹ ਨਹੀਂ ਸੀ ਲੱਗੀ। ਕਈ ਵਾਰ ਜਸਪ੍ਰੀਤ ਖਾਸ ਤੌਰ ਤੇ ਐਤਵਾਰ ਵਾਲੇ ਦਿਨ ਸੁਖਚੈਨ ਦੇ ਆਪਣੇ ਪ੍ਰਤੀ ਵਤੀਰੇ ਨੂੰ ਵੇਖ ਕੇ ਹੈਰਾਨ ਹੋ ਜਾਂਦੀ। ਜੇ ਕਿਤੇ ਉਹ ਨਿੱਕੇ ਬੱਚੇ ਨੂੰ ਲੈ ਕੇ ਆਪਣੇ ਕਮਰੇ ਵਿੱਚ ਉਸ ਨਾਲ ਗੱਲਾਂ ਕਰਨ ਲੱਗ ਪੈਂਦੀ ਤੇ ਉਸ ਦੀਆਂ ਗੱਲਾਂ ਸੁਣ ਸੁਣ ਹੱਸਦੀ। ਸੁਖਚੈਨ ਉਸੇ ਵਕਤ ਆਉਂਦੀ ਤੇ ਆਖਦੀ, ਚੱਲ ਬਿਟੂਆ, ਤੇਰਾ ਸਿਰ ਧੋ ਦੇਵਾਂ, ਤੇ ਉਹ ਬੱਚੇ ਨੂੰ ਜਸਪ੍ਰੀਤ ਕੋਲੋਂ ਲੈ ਜਾਂਦੀ। ਜਸਪ੍ਰੀਤ ਸੋਚਦੀ, ਸਾਰਾ ਦਿਨ ਪਿਆ ਏ ਸਿਰ ਧੋਣ ਨੂੰ, ਪਰ ਜਦੋਂ ਇਹ ਬੱਚਾ ਮੇਰੇ ਕੋਲ ਆਇਆ, ਇਹ ਮੇਰੇ ਕੋਲੋਂ ਬੱਚੇ ਨੂੰ ਬਹਾਨੇ ਨਾਲ ਲੈ ਵੀ ਗਈ। ਐਤਵਾਰ ਨੂੰ ਜਦੋਂ ਕਦੇ ਭੁਪਿੰਦਰ ਤੇ ਸੁਖਚੈਨ ਘਰੋਂ ਬਾਹਰ ਨਿਕਲਦੇ ਤੇ ਜੇ ਉਹਨਾਂ ਨੂੰ ਮਿਹਰਬਾਨ ਸਿੰਘ ਆਖਦਾ, ਉਹ ਭਾਈ ਆਪਣੇ ਨਾਲ ਜਸਪ੍ਰੀਤ ਨੂੰ ਵੀ ਲੈ ਜਾਓ, ਤਾਂ ਸੁਖਚੈਨ ਬੜੀ ਜਲਦੀ ਆਖਦੀ, ਡੈਡੀ ਅਸੀਂ ਅੱਗੇ ਭੁਪਿੰਦਰ ਜੀ ਦੇ ਦੋਸਤ ਦੇ ਘਰੇ ਜਾਣਾ ਹੈ, ਤੇ ਮਿਹਰਬਾਨ ਸਿੰਘ ਚੁੱਪ ਕਰ ਜਾਂਦਾ। ਅਜੀਬ ਜਿਹੀ ਭਾਵਨਾ ਜਸਪ੍ਰੀਤ ਦੇ ਮਨ ਵਿੱਚ ਦੀ ਨਿਕਲ ਜਾਂਦੀ। ਜਸਪ੍ਰੀਤ ਤਾਂ ਉਹਨਾਂ ਨਾਲ ਕਦੇ ਉਂਝ ਵੀ ਨਹੀਂ ਸੀ ਜਾਣਾ ਚਾਹੁੰਦੀ, ਪਰ ਉਸ ਨੂੰ ਸੁਖਚੈਨ ਦਾ ਰਵੱਈਆ ਬਹੁਤ ਬੁਰਾ ਲੱਗਦਾ। ਉਹਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਸੁਖਚੈਨ ਉਸ ਨਾਲ ਇੰਜ ਲਗਵਾਂ ਵਤੀਰਾ ਕਿਉਂ ਕਰਦੀ ਆ ਰਹੀ ਸੀ। ਸ਼ੁਰੂ ਵਿੱਚ ਜਸਪ੍ਰੀਤ ਨੇ ਉਸ ਦੇ ਕਰੀਬ ਜਾਣ ਦੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਉਹ ਉਸ ਤੋਂ ਆਪਣੀ ਬਣੀ ਵਿੱਥ ਬਣਾਈ ਰੱਖਦੀ ਸੀ। ਇੱਕ ਦਿਨ ਜਦੋਂ ਉਸਨੇ ਸਵੇਰੇ ਖਾਣਾ ਬਣਾਉਂਦਿਆਂ ਨਵਿੰਦਰ ਕੌਰ ਨੂੰ ਪੁੱਛਿਆ, ਇਹ ਸੁਖਚੈਨ ਮੇਰੇ ਤੋਂ ਪਤਾ ਨਹੀਂ ਕਿਉਂ ਚਿੜਦੀ ਹੈ ਮੰਮੀ? ਇਹਦਾ ਸੁਭਾਅ ਹੀ ਅਜਿਹਾ ਜਸਪ੍ਰੀਤ, ਐਵੇਂ ਬਹੁਤਾ ਨਹੀਂ ਸੋਚੀਦਾ। ਨਵਿੰਦਰ ਕੌਰ ਐਨਾ ਆਖ ਕੇ ਚੁੱਪ ਕਰ ਗਈ ਤੇ ਜਸਪ੍ਰੀਤ ਵੀ ਚੁੱਪ ਹੋ ਗਈ, ਪਰ ਉਹਨੇ ਮਨ ਵਿੱਚ ਸੋਚਿਆ, ਇਹਨੇ ਕੀ ਸੱਚ ਦੱਸਣਾ ਹੈ, ਇਸ ਦੀ ਤਾਂ ਲਾਡਲੀ ਨੂੰਹ ਜੋ ਹੋਈ। ਮੈਂ ਐਵੇਂ ਪੁੱਛਿਆ ਇਸ ਤੋਂ, ਜਦੋਂ ਪਤਾ ਹੈ ਕਿ ਜਵਾਬ ਕਿਹੋ ਜਿਹਾ ਮਿਲਣਾ, ਫਿਰ ਭਲਾ ਮੈਂ ਸਵਾਲ ਹੀ ਕਿਉਂ ਕਰਾਂ। ਅਜਿਹੀ ਬੇਗਾਨਗੀ ਵਿੱਚ ਰਹਿਣਾ ਹੁਣ ਜਸਪ੍ਰੀਤ ਨੇ ਸਿੱਖ ਲਿਆ ਸੀ। ਵਿਆਹ ਨੂੰ ਕਈ ਵਰ੍ਹੇ ਲੰਘ ਗਏ ਸੀ ਤੇ ਉਹ ਕੋਈ ਉਸ ਘਰ ਵਿੱਚ ਨਵੀਂ ਨਹੀਂ ਸੀ। ਇਸ ਕਰਕੇ ਉਸਨੇ ਉਸ ਤਿਲਕਣੇ ਵਾਤਾਵਰਨ ਵਿੱਚ ਪੈਰ ਲਾਉਣੇ ਸ਼ੁਰੂ ਕਰ ਦਿੱਤੇ ਸਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।